ਸਾਡੇ ਸਮਾਜ ਦੇ ਵਿੱਚ ਦਹੇਜ ਦਾ ਜਿਹੜਾ ਕੋਹੜ ਹੈ, ਉਹ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਦੱਸ ਦਈਏ ਕਿ ਲਗਾਤਾਰ ਜਿਹੜੀ ਇਹ ਬਿਮਾਰੀ ਵੱਧਦੀ ਜਾ ਰਹੀ ਹੈ ਤੇ ਇਸ ਦੀ ਲਪੇਟ ਦੇ ਵਿੱਚ ਕਈ ਮਾਸੂਮ ਧੀਆਂ ਆ ਰਹੀਆਂ ਨੇ। ਅਦਾਲਤਾਂ ਦੇ ਵਿੱਚ ਦਹੇਜ ਦੇ ਕੇਸ ਹਾਲੇ ਤੱਕ ਪੈਂਡਿੰਗ ਪਏ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੁਣ ਮਾਮਲੇ ਪੰਜਾਬ ਦੇ ਵਿੱਚੋਂ ਸਾਹਮਣੇ ਆ ਰਹੇ ਨੇ, ਜਿੱਥੇ ਦਹੇਜ ਦੀ ਮੰਗ ਸਹੁਰਿਆਂ ਦੇ ਵੱਲੋਂ ਕੀਤੀ ਜਾਂਦੀ ਹੈ ਔਰ ਦਹੇਜ ਨਾ ਮਿਲਣ ਤੇ ਆਪਣੀ ਨੂੰਹ ਦਾ ਕਤਲ ਕਰ ਦਿੱਤਾ ਜਾਂਦਾ ਹੈ। ਅਜਿਹਾ ਹੀ ਇੱਕ ਮਾਮਲਾ ਬਠਿੰਡਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਬਠਿੰਡਾ ਦੇ ਵਿੱਚ ਦਹੇਜ ਦੇ ਲਈ ਪਹਿਲਾਂ ਤਾਂ ਆਪਣੀ ਨੂੰਹ ਦੀ ਉਹਨਾਂ ਨੇ ਕੁੱਟਮਾਰ ਕੀਤੀ ਹੈ ਤੇ ਉਸ ਤੋਂ ਬਾਅਦ ਗਲਾ ਘੁੱਟ ਕੇ ਜਿਹੜਾ ਉਸਦਾ ਕਤਲ ਕਰ ਦਿੱਤਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਚਾਰ ਲੋਕਾਂ ਦੇ ਉੱਪਰ ਜਿਹੜਾ ਮਾਮਲਾ ਦਰਜ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਤੇ ਇੱਕ ਦੀ ਗ੍ਰਿਫਤਾਰੀ ਅਜੇ ਬਾਕੀ ਹੈ, ਉਹ ਸੀ ਕੁੜੀ ਦੀ ਨਨਾਣ। ਕੁੜੀ ਦੀ ਨਨਾਣ ਜਿਹੜੀ ਹਾਲੇ ਤੱਕ ਅ, ਫਰਾਰ ਦੱਸੀ ਜਾ ਰਹੀ ਹੈ ਤੇ ਜਲਦ ਹੀ ਪੁਲਿਸ ਦੇ ਵੱਲੋਂ ਪਰਿਵਾਰ ਨੂੰ ਭਰੋਸਾ ਦਿੱਤਾ ਗਿਆ ਕਿ ਉਸ ਨੂੰ ਵੀ- ਉਸ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਵੇਗਾ। ਲੇਕਿਨ ਪਰਿਵਾਰ ਦੇ ਵੱਲੋਂ ਜਿਹੜਾ ਕਿ ਪੁਲਿਸ ਸਟੇਸ਼ਨ ਦੇ ਬਾਹਰ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤੇ ਨਨਾਣ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ। ਬੀਤੇ ਦਿਨ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੰਗੀ ਰਾਣਾ ਦੇ ਵਿੱਚ ਸਹੁਰੇ ਪਰਿਵਾਰ ਦੇ ਵੱਲੋਂ ਮਿਲ ਕੇ ਨੂੰਹ ਦਾ ਗਲਾ ਘੋਟ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿਸ ਦੇ ਵਿੱਚ ਸਹੁਰਾ ਪਰਿਵਾਰ ਦੇ ਚਾਰ ਮੈਂਬਰਾਂ ਦੇ ਉੱਤੇ ਮੁਕੱਦਮਾ ਦਰਜ ਥਾਣਾ ਆਨੰਦਗੜ੍ਹ ਦੇ ਵਿੱਚ ਕੀਤਾ ਗਿਆ ਸੀ, ਜਿਸ ਦੇ ਵਿੱਚ ਮ੍ਰਿਤਕ ਲੜਕੀ ਦੇ ਪਤੀ, ਸੱਸ, ਸਹੁਰਾ ਤੇ ਨਨਾਣ ਸ਼ਾਮਿਲ ਹੈ। ਇਸ ਮਾਮਲੇ ਸੰਬੰਧੀ ਪੁਲਿਸ ਦੇ ਵੱਲੋਂ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਜਿਸ ਦੇ ਵਿੱਚ ਹਾਲੇ ਨਨਾਣ ਨੂੰ ਜਿਹੜਾ ਗ੍ਰਿਫਤਾਰੀ ਨਹੀਂ ਹੋਈ ਹੈ, ਉਸ ਦੀ ਗ੍ਰਿਫਤਾਰੀ ਹਾਲੇ ਬਾਕੀ ਹੈ। ਜਿਸ ਦੇ ਵਿੱਚ ਲੜਕੀ ਦੇ ਪਰਿਵਾਰ ਦੇ ਵੱਲੋਂ ਪਹਿਲਾਂ ਥਾਣਾ ਆਨੰਦਗੜ੍ਹ ਦੇ ਬਾਹਰ ਧਰਨਾ ਲਾਇਆ ਗਿਆ, ਜਿਸ ਤੋਂ ਬਾਅਦ ਅੱਜ ਐਸਐਸਪੀ ਬਠਿੰਡਾ ਦੇ ਦਫ਼ਤਰ ਦੇ ਬਾਹਰ ਇਕੱਠ ਕਰਕੇ ਧਰਨਾ ਲਗਾਇਆ ਗਿਆ ਤੇ ਮ੍ਰਿਤਕ ਲੜਕੀ ਦੀ ਨਨਾਣ ਦੀ ਗ੍ਰਿਫਤਾਰੀ ਦੀ ਜਿਹੜੀ ਮੰਗ ਰੱਖੀ ਗਈ ਹੈ। ਇਸ ਮਾਮਲੇ ਦੇ ਵਿੱਚ ਸੰਬੰਧਿਤ ਅਧਿਕਾਰੀ ਡੀਐਸਪੀ ਹੀਨਾ ਗੁਪਤਾ ਦੇ ਵੱਲੋਂ ਦੱਸਿਆ ਗਿਆ ਕਿ ਮ੍ਰਿਤਕ ਲੜਕੀ ਜੋ ਕਿ ਬਹਿਮਨ ਦੀਵਾਨਾ ਦੀ ਰਹਿਣ ਵਾਲੀ ਸੀ ਤੇ ਜੰਗੀ ਰਾਣਾ ਪਿੰਡ ਦੇ ਵਿੱਚ ਉਸ ਦਾ ਵਿਆਹ ਹੋਇਆ ਸੀ, ਪਰ ਪੇਕੇ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਸਹੁਰੇ ਪਰਿਵਾਰ ਦੇ ਵੱਲੋਂ ਸਾਡੀ ਧੀ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ ਤੇ ਦਹੇਜ ਦੀ ਮੰਗ ਜਿਹੜੀ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਬੀਤੇ ਦਿਨ ਪਹਿਲਾਂ ਸਾਡੀ ਧੀ ਨੂੰ ਸਹੁਰਾ ਪਰਿਵਾਰ ਨੇ ਮਿਲ ਕੇ ਗਲ ਘੋਟ ਕੇ ਜਿਹੜਾ ਮਾਰ ਦਿੱਤਾ। ਤੇ ਡੀਐਸਪੀ ਆਰ ਹੀਨਾ ਗੁਪਤਾ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇੱਕ ਨਨਾਣ ਦੀ ਗ੍ਰਿਫਤਾਰੀ ਹੋਣੀ ਬਾਕੀ ਹੈ। ਅਸੀਂ ਉਹਨਾਂ ਨੂੰ ਜਿਹੜਾ ਕਿ ਦੋ ਦਿਨਾਂ ਦੇ ਵਿੱਚ ਗ੍ਰਿਫਤਾਰ ਕਰ ਲਵਾਂਗੇ ਤੇ ਪਰਿਵਾਰ ਨੂੰ ਇਹ ਭਰੋਸਾ ਦਿੱਤਾ ਗਿਆ।
ਬਠਿੰਡੇ ਬਲਾਕ ਦਾ ਮੈਂ ਜਨਰਲ ਸੈਕਟਰੀ ਹਾਂ। ਇੱਕ ਅੱਜ ਜਿਹੜਾ ਯਾਨੀ ਤਕਰੀਬਨ ਪੰਜਾਹ ਦਿਨ ਦੇ ਬੀਤਣ ਦੇ ਬਾਵਜੂਦ ਜਿਹੜਾ ਬਹਿਮਨ ਦੀਵਾਨੇ ਦੀ ਗੁੱਡੀ ਸੀਗੀ, ਜੰਗੀ ਰਾਣੇ ਵਿਆਹੀ ਹੋਈ ਸੀ, ਸਾਲ ਕੁ ਪਹਿਲਾਂ ਦੀ ਗੱਲ ਹੈ ਇਹ, ਤੇ ਉਹਦਾ ਪੰਜਾਹ ਦਿਨ ਹੋ ਗਏ ਯਾਨੀ ਮਦਦ ਕਰੇ ਨੂੰ, ਉਹਦੀ ਹੱਤਿਆ ਕਰਤੀ। ਚਾਰ ਪਰਿਵਾਰ ਦੇ ਜੀ ਆ ਉਹ ਜੰਗੀ ਰਾਣੇ ਦੇ, ਤੇ ਤਿੰਨਾਂ ਨੂੰ ਅਰੈਸਟ ਪਾਤੀ। ਚੌਥੇ ਜਿਹੜੀ ਉਹਦੀ ਨਨਾਣ ਆ, ਜਿਹੜੀ ਕੁੜੀ ਦੀ ਹੱਤਿਆ ਕਰੀ ਸੀ, ਉਹਨੂੰ ਹਜੇ ਤਾਈਂ ਜਾਣੀ ਉਹ ਬਾਹਰ ਆ ਤੇ ਲਗਾਤਾਰ ਜਾਣੀ ਆਏ ਖੁੱਲ੍ਹ ਦਿੱਤੀ ਹੋਈ ਆ ਪ੍ਰਸ਼ਾਸਨ ਵੱਲੋਂ। ਜੇ ਅਸੀਂ ਇਹ ਕਹਿਣਾ ਹੋਵੇ ਠੀਕ ਆ, ਵਾਪਸ ਨਹੀਂ ਆਉਂਦਾ ਧੀ ਪੁੱਤ, ਜਿਹੜੀ ਕਹਾਣੀ ਬਣ ਗਈ, ਪਰ ਫੌਰੀ ਇਹ ਪਰਿਵਾਰ ਨੂੰ ਨਾਲ ਦੀ ਨਾਲ ਇਨਸਾਫ ਮਿਲਣਾ ਚਾਹੀਦਾ ਸੀ। ਅਰੈਸਟ ਪਾਉਂਦੇ ਤਾਂ ਕਾਨੂੰਨੀ ਪ੍ਰਕਿਰਿਆ ਕੀ ਹੁੰਦੀ ਆ, ਉਹਦਾ ਨਹੀਂ ਸਾਨੂੰ ਬਾਹਲਾ ਕੋਈ ਰੌਲਾ ਸਾਡਾ। ਅਸੀਂ ਕਹਿੰਦੇ ਆ ਫੌਰੀ ਅਰੈਸਟ ਤਾਂ ਪਾਈ ਜਾਵੇ ਨਾ, ਜਿਹੜਾ ਦੋਸ਼ੀ ਆ ਨਾਮਜ਼ਦ ਕਰਿਆ, ਪਰਚੇ 'ਚ ਨਾਂ ਉਹਦਾ ਬਲਜਿੰਦਰ ਕੌਰ ਦਾ, ਉਹਨੂੰ ਹਲੇ ਤਾਈਂ ਜਾਣੀ ਅਰੈਸਟ ਨਹੀਂ ਪਾਈ ਉਹਦੀ। ਹੁਣ ਅੱਜ ਜਾਣੀ ਇੱਥੇ ਵੱਡੇ ਇਕੱਠ 'ਚ ਅਸੀਂ ਆਏ ਆ ਦੁਬਾਰੇ, ਕਿਉਂਕਿ ਤਿੰਨ ਪੰਜ ਦਿਨ ਹੋ ਗਏ, ਦੋ ਦਿਨਾਂ ਦਾ ਭਰੋਸਾ ਉਦੋਂ ਦਿੱਤਾ ਸੀ, ਅਸੀਂ ਦੋ ਦਿਨ ਲੰਘਾ ਕੇ ਪੰਜਵੇਂ ਦਿਨ ਫੇਰ ਆਏ ਆ। ਹੁਣ ਵੀ ਇਸ ਤਰ੍ਹਾਂ ਹੀ ਆ, ਦੋ ਦਿਨਾਂ ਦਾ ਭਰੋਸਾ ਦਿੱਤਾ, ਤੀਜੇ ਦਿਨ ਅਸੀਂ ਸਾਡੀ ਬੇਨਤੀ ਹੋਊਗੀ, ਕਿਉਂਕਿ ਅਸੀਂ ਪਰਿਵਾਰ ਨੂੰ ਕੋਈ ਮੂੰਹ ਦਿਖਾਉਣ ਜੋਗਰੇ ਨਹੀਂ, ਕਿਉਂਕਿ ਜਥੇਬੰਦੀ ਆ, ਜੇ ਅਸੀਂ ਇਹੋ ਜਿਹੇ ਕੰਮ ਵਾਸਤੇ ਖੜਾਂਗੇ ਨਾ ਫਿਰ ਸਾਤੋਂ ਕਰਾਉਣਾ ਕੀ ਹੈ ਕਿਸੇ ਨੇ। ਅਸੀਂ ਦੋ ਦਿਨ ਵੇਟ ਕਰਕੇ ਹੋਰ ਤੀਜੇ ਦਿਨ ਜਾਣੀ ਇੱਥੇ ਹੀ ਆਵਾਂਗੇ, ਫਿਰ ਲਗਾਤਾਰ ਇਹਨੂੰ ਜਾਣੀ ਚਲਾਵਾਂਗੇ ਜੇ ਹਜੇ ਤਾਈਂ ਇਨਸਾਫ ਨਾ। ਬਿਲਕੁਲ ਜੀ, ਉਹਦਾ ਆਫਰ ਲੈਟਰ ਆਇਆ ਸੀ, ਪੜ੍ਹਾਈ ਬਹੁਤ ਕਰੀ ਸੀ, ਦੋ ਦਿਨ ਪਹਿਲਾਂ ਆਫਰ ਲੈਟਰ ਆਇਆ ਸੀ, ਉਹਨੇ ਬਾਹਰ ਜਾਣਾ ਸੀ। ਜਾਂ ਕੋਈ ਦਹੇਜ ਦਾ ਮਾਮਲਾ ਸੀਗਾ, ਕਿਉਂਕਿ ਲਵ ਮੈਰਿਜ ਦੇ ਮਾਮਲੇ ਇਹੋ ਜਿਹੇ ਹੁੰਦੇ ਆ, ਉਹ ਕੇਰਾਂ ਤਾਂ ਉਹ ਭਾਵੁਕ ਹੁੰਦੇ ਹੁੰਦੇ ਆ ਆਪਦੇ ਉਸ ਗੇੜ 'ਚ, ਉਦੋਂ ਬਾਅਦ ਫਿਰ ਉਹ ਮੰਗ ਕਰਦੇ ਆ ਵੀ ਸਾਨੂੰ ਭਾਈ ਦਹੇਜ ਵੀ ਪੂਰਾ ਦਿੱਤਾ ਜਾਵੇ, ਜਾਣੀ ਇਹੋ ਜਿਹੀਆਂ ਗੱਲਾਂ ਨੂੰ ਲੈ ਕੇ ਕੁਛ ਇਹ ਮਾਮਲਾ ਸੀਗਾ। ਹਾਂ, ਲਵ ਮੈਰਿਜ ਹੋਈ ਸੀ, ਪਰ ਦੁੱਖ ਦੀ ਗੱਲ ਇਹ ਹੈ ਵੀ ਐਂ ਕਿਸੇ ਦੀ ਆਤਮ ਹੱਤਿਆ ਕਰ ਦੇਣੀ ਹੈ। ਦਿਨੋਂ ਦਿਨ ਇਸ ਗੱਲਾਂ ਨੂੰ ਬੜਾਵਾ ਮਿਲ ਰਿਹਾ। ਜੇ ਇੱਥੇ ਨੱਥ ਪ੍ਰਸ਼ਾਸਨ ਨੇ ਨਾ ਪਾਈ ਤਾਂ ਇਹ ਗੱਲਾਂ ਆਮ ਹੀ ਬਣ ਜਾਣਗੀਆਂ, ਆਮ ਬਣੀਆਂ ਹੀ ਪਈਆਂ, ਕੋਈ ਇਹਦੇ 'ਚ ਸ਼ੱਕ ਨਹੀਂ।
ਮੇਰਾ ਨਾਂ ਗੁਰਮੀਤ ਕੌਰ।
ਕੀ ਗੱਲ ਕੀ ਹੋਈ?
ਗੱਲ ਕੀ ਹੋਣੀ ਸੀਗੀ, ਬਸ ਫੋਨ ਆਇਆ ਮੈਨੂੰ ਵੀ ਕੁੜੀ ਢਿੱਲੀ ਆ, ਬਲੱਡ ਘਟ ਗਿਆ, ਗੁੰਮ ਹੋ ਗਈ। ਜਦੋਂ ਅਸੀਂ ਗਏ ਤਾਂ ਸਾਡੇ ਜਾਂਦਿਆਂ ਨੂੰ ਮੁੱਕੀ ਪਈ ਸੀਗੀ। ਸਾਨੂੰ ਤਾਂ ਜੀ ਇੰਨਾ ਹੀ ਪਤਾ, ਕੋਈ ਸਾਨੂੰ ਉਹ ਦੱਸ ਕੇ ਨਹੀਂ ਗਈ, ਹੋਰ ਸਾਨੂੰ ਬਾਹਲੀ ਗੱਲ ਦਾ ਨਹੀਂ ਪਤਾ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਕੋਲੇ ਗਏ ਵੇਖੋ, ਤੇ ਕੋਈ ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕਰੀ। ਤਾਂ ਸਾਡਾ
ਦਾਜ ਦਹੇਜ ਮੰਗਦੇ।
ਵਿਆਹ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਦਾਜ ਦਹੇਜ ਮੰਗਦੇ। ਵਿਆਹ ਨੂੰ ਸੋਲਾਂ ਮਹੀਨੇ ਹੋ ਗਏ ਸੀ ਵਿਆਹ ਨੂੰ।
ਉਸ ਤੋਂ ਪਹਿਲਾਂ ਕੋਈ ਫੋਨ ਆਉਂਦੇ ਸੀ ਕਿ ਤੁਹਾਨੂੰ ਪਰੇਸ਼ਾਨ ਕੀਤਾ ਜਾ ਰਿਹਾ?
ਹਾਂਜੀ ਹਾਂਜੀ,
ਹਾਂਜੀ, ਆਉਂਦੇ ਸੀਗੇ, ਫੋਨ ਆਉਂਦੇ ਸੀਗੇ, ਹਾਂ।
ਕਿੱਥੇ ਹੋ?
ਤਿੰਨ ਮਹੀਨੇ ਲਾ ਕੇ ਵੀ ਗਈ ਸੀ।
ਤਿੰਨ ਮਹੀਨੇ ਆ ਕੇ ਗਏ ਸੀ, ਲੈ ਆਂਦੀ ਸੀ, ਤਿੰਨ ਮਹੀਨੇ ਤੋਂ ਫਿਰ ਲੈ ਗਏ ਸੀਗੇ, ਜਦ ਰਾਈ ਦੁਨੀਆ ਰਾਈ ਲੈ ਗਏ ਸੀਗੇ।
ਤੇ ਮੈਂ ਵੀ ਇੱਥੇ।
ਤੇ ਉਸ ਤੋਂ ਬਾਅਦ ਵੀ ਕਹਿੰਦੀ ਵੀ ਠੀਕ ਆ, ਠੀਕ ਰਹੀ, ਦੋ ਤਿੰਨ ਮਹੀਨੇ ਠੀਕ ਰਹੀ। ਹੁਣ ਫਿਰ ਹੁਣ ਨਹੀਂ ਸਾਨੂੰ ਜੀ ਪਤਾ, ਤੰਗ ਕਰਦੇ ਸੀਗੇ, ਦਾਜ ਪਿੱਛੇ ਕਰਦੇ ਸੀਗੇ ਜੀ ਸਾਨੂੰ ਤੰਗ।
ਤੰਗ ਕਰਦੇ ਸੀ, ਹੁਣ ਆਹ ਦਾਜ ਲੈ ਕੇ ਆ।
ਤੇ ਮਾਰਿਆ ਕਦੋਂ ਗਿਆ?
ਮਾਰੇ ਗਏ ਹੈਂ।
ਸਾਢੇ ਸੱਤ ਵਜੇ ਫੋਨ ਆਇਆ ਜੀ। ਉਦੋਂ ਤੋਂ ਪਹਿਲਾਂ ਹੀ ਮੁੱਕੀ ਵੀ ਸੀ, ਜਦੋਂ ਗਿੱਦੜਬਾਹੇ ਲੈ ਕੇ ਆਏ ਉਦੋਂ ਪਹਿਲਾਂ ਘਰੇ ਮੁੱਕੀ ਸੀਗੀ, ਮਾਰਤੀ ਸੀਗੀ ਉਹਨਾਂ ਨੇ।
ਤੁਸੀਂ ਜਦੋਂ ਗਏ ਉੱਥੇ ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹਨਾਂ ਨੇ ਕਿਹਾ ਵੀ ਬਲੱਡ ਘਟ ਗਿਆ, ਗੁੰਮ ਹੋ ਗਈ ਹੈ ਜੀ। ਤੇ ਉੱਥੇ ਜੀ ਪਤਾ ਲੱਗ ਗਿਆ ਜਦੋਂ ਮੂੰਹ ਮਾਂ ਦੇ ਉੱਤੇ ਨੌ ਵਜੇ ਪਏ ਸੀਗੇ, ਮੁੱਕੀ ਪਈ ਸੀ ਸਾਡੇ ਜਾਂਦਿਆਂ ਨੂੰ ਤਾਂ। ਬਸ ਇੰਨਾ ਹੀ ਉਹਨਾਂ ਨੇ ਕਿਹਾ ਵੀ ਬਲੱਡ ਘਟ ਗਿਆ ਤੇ ਗੁੰਮ ਗੁੰਮ ਹੋ ਗਈ। ਸਾਨੂੰ ਤਾਂ ਇੰਨਾ ਕਹਿ ਕੇ ਸੱਦ ਲਿਆ ਸੀਗਾ।
ਅੱਜ ਮਿਲਣ ਆਏ ਐਸਐਸਪੀ ਸਾਹਿਬ ਦਫ਼ਤਰ?
ਇਹਨੇ ਜੀ ਦੋ ਦਿਨ ਲੈ ਲਏ, ਦੋ ਦਿਨਾਂ ਚ ਅਸੀਂ ਥੋੜੀ ਫੜਦੇ ਆਂਗੇ। ਹੁਣ ਜੀ ਕੀ ਪਤਾ ਹੈਗਾ ਕਿਵੇਂ ਗੱਲ ਬਣੂਗੀ, ਦੇਖ ਹਾਂ।
ਸਾਨੂੰ ਪ੍ਰਸ਼ਾਸਨ ਤੋਂ ਵਿਸ਼ਵਾਸ ਟੁੱਟਿਆ ਪਿਆ ਹੈ।
ਇਹ ਬਹਿਮਣ ਦਵਾਨੇ ਤੋਂ ਜੰਗੀ ਰਾਣੀ ਗੁੜੀਆ ਵਿਆਹੀ ਸੀ, ਸਵਾ ਕੁ ਸਾਲ ਹੋ ਗਿਆ ਬਹਿਮਣ ਦਵਾਨੇ ਤੋਂ, ਤੇ ਉਹ ਗੁੜੀਆ ਦੀ ਮਤਲਬ ਸਹੁਰੇ ਪਰਿਵਾਰ ਨੇ ਮਾਰਤੀ, ਵਿੱਚ ਉਹਦੀ ਨਨਾਣ, ਉਹਦੀ ਸੱਸ, ਉਹ ਘਰ ਵਾਲਾ ਤੇ ਸਹੁਰਾ।
ਹੂੰ ਹੂੰ
ਪਰੰਤੂ ਚਾਰਾਂ ਦੇ ਪਰਚਾ ਤਾਂ ਕਰ ਲਿਆ ਦਰਜ, ਕੁੜੀ ਨੂੰ ਬਚਾਇਆ ਜਾ ਰਿਹਾ, ਉਹਦੇ ਤੇ ਅੱਜ ਤੱਕ ਰੇਡ ਹੀ ਨਹੀਂ ਕਰੀ। ਪੰਤਾਲੀ ਦਿਨ ਹੋ ਗਏ, ਲਗਭਗ ਪੰਤਾਲੀ ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ?
ਪਚਵੰਜਾ, ਹਾਂ ਪਚਵੰਜਾ।
ਜੇ ਇਹ- ਇਸ ਮਾਮਲੇ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਨਹੀਂ ਇਸ?
ਬਹੁਤ ਵਾਰੀ ਮਿਲੇ ਜੀ, ਮਤਲਬ ਥਾਣਾ ਸਦਰ ਨੂੰ ਵੀ ਮਿਲੇ, ਮਤਲਬ ਤੇ ਕੁੜੀ ਦੇ ਨਾਨਕੇ ਪਿੰਡ ਦਿਉਣਾ ਸੀ, ਦਿਉਣ ਤੋਂ ਹੈ, ਬਹਿਮਣ ਦਵਾਨਾ ਦੀ ਲੜਕੀ ਸੀ, ਵਿਆਹੀ ਜੰਗੀ ਰਾਣੀ ਹੈ।
ਹੂੰ ਹੂੰ
ਦੋਨਾਂ ਤਿੰਨਾਂ ਪਿੰਡਾਂ ਦੀਆਂ ਪੰਚਾਇਤਾਂ ਇਹ ਤੋਂ ਪਹਿਲਾਂ ਪੰਜ ਛੇ ਵਾਰ ਇਕੱਠੀਆਂ ਹੋ ਚੁੱਕੀਆਂ।
ਹੂੰ
ਡੀਐਸਪੀ ਮੈਡਮ ਨੂੰ ਮਿਲਿਆ, ਉਹਨਾਂ ਨੇ ਵੀ ਵਿਸ਼ਵਾਸ ਦਵਾਇਆ।
ਹੂੰ
ਪਹਿਲਾਂ ਇਹ ਤੋਂ ਪਹਿਲਾਂ ਵੀ ਆ ਕੇ ਮਤਲਬ ਮਿਲੇ, ਉਦੋਂ ਵੀ ਵਿਸ਼ਵਾਸ ਦਵਾਇਆ।
ਹੂੰ
ਅੱਜ ਐਸਐਸਪੀ ਦੇ ਮੈਡਮ ਦੇ ਆਏ ਸਾਂ, ਐਸਐਸਪੀ ਮੈਡਮ ਹੈ ਨਹੀਂ, ਐਸਪੀਐਚ ਆਏ ਨੇ ਗੱਲਬਾਤ ਲਈ, ਅਜੇ ਗੱਲਬਾਤ ਚੱਲ ਰਹੀ ਹੈ, ਅੰਦਰ ਟੀਮ ਗਈ ਹੋਈ ਹੈ, ਉਹ ਬਾਹਰ ਚ ਆ ਕੇ ਦੱਸੂ ਜੋ ਵੀ ਫੈਸਲਾ ਹੁੰਦਾ।
ਹੂੰ
ਪਰੰਤੂ ਅਸੀਂ ਤਾਂ ਕੋਈ ਇਹਦੇ ਤੇ ਸਾਨੂੰ ਨਾ ਤਾਂ ਧਰਨੇ ਲਾਉਣ ਦਾ ਚਾਅ ਆ, ਅਸੀਂ ਤਾਂ ਆਪਦੀ ਨੌਜਵਾਨ ਲੜਕੀ ਮਰ ਗਈ ਉਹਦੇ ਲਈ ਇਨਸਾਫ ਚਾਹੁੰਦੇ ਹਾਂ ਵੀ ਜੋ ਲੜਕੀ ਦੇ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਹੂੰ
ਇੱਕ ਲੜਕੀ ਅਜੇ ਭਗੌੜੀ ਆ, ਕੁੜੀ ਦੀ ਨਨਾਣ, ਉਹਦੇ ਤੇ ਕੋਈ ਰੇਡ ਹੀ ਨਹੀਂ ਕੀਤੀ ਅੱਜ ਤੱਕ।
ਹੂੰ ਕਿੰਨ
ਤੁਹਾਨੂੰ ਲੱਗ ਕੀ ਕਿਉਂ ਲੱਗਦਾ ਵੀ ਕਿਉਂ ਨਹੀਂ ਕੀਤੀ, ਢਿੱਲ ਕਿਉਂ ਹੈਗੀ ਆ?
ਇਹ ਹੁਣ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹੋ ਸਕਦਾ ਗਾਂਧੀ ਦੀ ਕੋਈ ਸਿਫਾਰਿਸ਼ ਪੈ ਗਈ ਹੋਵੇ, ਮਤਲਬ ਇਹਦੇ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕੁਤਾਹੀ ਹੈ, ਕਿਉਂਕਿ ਜੇ ਦੂਜੇ ਤਿੰਨ ਮੁਲਜ਼ਮ ਫੜੇ ਜਾ ਸਕਦੇ ਆ ਤਾਂ ਉਹ ਕੁੜੀ ਕਿੱਥੇ ਭੱਜ ਸਕਦੀ ਸੀ?
ਇਨਵੋਲਵ ਕਿੰਨੇ ਜਣੇ ਇਸ?
ਉਹਦੇ ਨਾਨਕੇ ਪਰਿਵਾਰ, ਮਾਮੇ, ਚਾਚੇ, ਤਾਏ, ਕਿਸੇ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ। ਜਦੋਂ ਪੁਲਿਸ ਚਾਹੇ ਤਾਂ ਗਧਿਆਂ ਨੂੰ ਮਨਾ ਲੈਂਦੀ ਹੈ। ਆਪਣੀ ਰਿਕਾਰਡਿੰਗ ਚੱਲ ਰਹੀ ਹੈ ਪਲੀਜ਼। ਜਦੋਂ ਪ੍ਰਸ਼ਾਸਨ ਚਾਹੇ ਤਾਂ ਇਹ ਗਧਿਆਂ ਨੂੰ ਕਹਿ ਸਕਦੀ ਹੈ ਵੀ ਤੂੰ ਸ਼ੇਰ ਆ, ਮਤਲਬ ਇਹ ਇਹੋ ਜਿਹੀ ਗੱਲ ਨਹੀਂ ਵੀ ਉਹ ਲੜਕੀ ਫੜੀ ਨਾ ਜਾਂਦੀ। ਜੇ ਪ੍ਰਸ਼ਾਸਨ ਚਾਹੁੰਦਾ ਉਹ ਕਿਤੇ ਦੀ ਗ੍ਰਿਫਤਾਰ ਹੋ ਚੁੱਕੀ ਹੁੰਦੀ, ਉਹਨੂੰ ਬਚਾਇਆ ਜਾ ਰਿਹਾ ਵੀ ਉਹਦੀ ਕਿਤੇ ਬੇਲ ਹੋ ਜਾਏ। ਉਹਨੇ ਬੇਲ ਅਪਲਾਈ ਵੀ ਕੀਤੀ ਸੀ, ਇੱਥੋਂ ਰਿਜੈਕਟ ਹੋ ਚੁੱਕੀ ਹੈ। ਹੁਣ ਹਾਈ ਕੋਰਟ 'ਚ ਉਹਦੀ ਬੇਲ ਅਪਲਾਈ ਕੀਤੀ ਹੋਈ ਹੈ। ਪ੍ਰਸ਼ਾਸਨ ਚਾਹੁੰਦਾ ਵੀ ਹਾਈ ਕੋਰਟ 'ਚੋਂ ਉਹਨੂੰ ਰਿਲੀਫ ਮਿਲ ਜੇ ਤੇ ਅਸੀਂ ਗ੍ਰਿਫਤਾਰ ਨਾ ਪਾਈਏ।
ਕਿੰਨੇ ਜਣੇ?
ਅਸੀਂ ਚਾਹੁੰਦੇ ਹਾਂ ਵੀ ਉਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਉਦੋਂ ਬਾਅਦ ਚ ਬੇਲ ਤਾਂ ਆਪੇ ਸਾਰਿਆਂ ਨੂੰ ਮਿਲਦੀ ਹੈ, ਜੋ ਵੀ ਪ੍ਰੋਸੈਸ ਕਾਨੂੰਨ ਮੁਤਾਬਕ ਬਣਦਾ ਹੈ ਉਹ ਆਪਦਾ ਪੂਰਾ ਕਰਨ।
ਇੱਕ ਬਹਿਮਣ ਦੀਵਾਨੇ ਪਿੰਡ ਦੀ ਕੁੜੀ ਹੈ, ਜੰਗੀ ਰਾਣਾ ਮੈਰਿਡ ਹੈ। ਉਹਦੀ ਉਹਦੇ ਇਨ-ਲਾਜ਼ ਵੱਲੋਂ ਉਹਦਾ ਡਾਊਰੀ ਡੈਥ ਦਾ ਪਰਚਾ ਰਜਿਸਟਰ ਹੋਇਆ ਸੀ ਆਨੰਦਗੜ੍ਹ ਥਾਣੇ ਦੇ ਵਿੱਚ। ਉਹਦੇ ਵਿੱਚ ਉਸ ਕੁੜੀ ਦੀ ਡੈਥ ਦੇ ਜਿਹੜੇ ਚਾਰ ਅਕਿਊਜ਼ ਸੀਗੇ, ਉਹਦਾ ਹਸਬੈਂਡ, ਉਹਦੇ father in law, mother in law ਤੇ ਸਿਸਟਰ ਇਨ ਲਾਅ। ਉਹਦੇ ਵਿੱਚ ਅਸੀਂ ਤਿੰਨ ਦੋਸ਼ੀ ਫੜ ਲਏ ਸੀ। ਜਿਹੜੀ ਉਹਦੀ ਨਨਾਣ ਹੈ, ਉਹ ਹਾਲੇ ਤੱਕ ਅਸੀਂ ਅਰੈਸਟ ਨਹੀਂ ਕੀਤੀ।
ਉਸ ਕਰਕੇ ਧਰਨਾ ਦਿੱਤਾ ਗਿਆ ਸੀਗਾ ਕਿ ਉਹਦੀ ਨਨਾਣ ਨੂੰ ਵੀ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ। ਤਾਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਨੂੰ ਦੋ ਦਿਨ ਦਾ ਟਾਈਮ ਦਿੱਤਾ ਜਾਵੇ, ਦੋ ਦਿਨ ਦੇ ਵਿੱਚ ਵਿੱਚ ਉਹ ਜਿਹੜੀ ਲੜਕੀ ਉਹਨੂੰ ਵੀ ਅਰੈਸਟ ਕੀਤਾ ਜਾਵੇ।
ਇਨਕੁਆਰੀ ਮੈਮ ਚੇਂਜ ਕੀਤੀ ਹੈ ਆਫਿਸ ਹੋਰ ਲਾਇਆ?
ਅਹ ਨਹੀਂ, ਇਨਕੁਆਇਰੀ ਨਹੀਂ, ਅਸੀਂ C I A to the team ਵੀ ਨਾਲ, ਥਾਣੇ ਦੀ ਟੀਮ ਦੇ ਨਾਲ ਹੀ ਲਗਾਤੀ ਹੈ ਤਾਂ ਕਿ ਇਹ ਪ੍ਰੋਸੈਸ ਥੋੜਾ ਜਲਦੀ ਹੋ ਸਕੇ।
ਜਿਹੜੀ ਲੜਕੀ ਰਹਿੰਦੀ ਹੈ, ਉਹਦਾ ਕੀ ਰੋਲ ਹੈ ਸਰ?
ਇਹਨਾਂ ਦੇ ਅਕੋਰਡਿੰਗ ਜੀ ਉਹ ਵੀ ਉਸ ਟਾਈਮ ਜਦੋਂ ਕੁੜੀ ਦੀ ਅਹ, ਉਹਨੂੰ ਡਾਊਰੀ ਡੈਥ ਹੋਈ ਹੈ, ਉਹ ਕੁੜੀ ਉਸ ਟਾਈਮ ਮੌਕੇ ਤੇ ਸੀ, ਹਾਜ਼ਰ ਸੀ।
ਡੈਥ ਕਿਵੇਂ ਹੋਈ ਸੀ ਮਤਲਬ? ਮੈਂ
ਅਹ ਜੀ ਗਲਾ ਘੋਟ ਕੇ।
ਮੈਡਮ, ਅਭੀ ਪੋਸਟਮਾਰਟਮ ਹੋਇਆ ਰਿਪੋਰਟ ਪੁਲਿਸ ਕੋਲੇ ਆਈ, ਉਹਦਾ ਕੀ ਰਿਪੋਰਟ ਹੈ?
ਹਾਂਜੀ। ਜੀ। ਇਹੀ ਰਿਪੋਰਟ ਆਈ ਹੈ ਜੀ, ਸਟ੍ਰੈਂਗੂਲੇਸ਼ਨ ਕਰਕੇ ਡੈਥ।